ਡਰੈਸ ਰਿਹਰਸਲ ਉਹ ਹੁੰਦੀ ਹੈ। ਤਮਾਮ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਜਾ ਰਹੇ।
ਕਰਨ ਲੱਗਿਆ। ਉਹ ਪੰਜਾਬ ਜਿਹਨੇ ਦੇਸ਼ ਆਜ਼ਾਦ ਕਰਾਇਆ, ਉਹ ਪੰਜਾਬ ਜਿਹੜਾ ਆਜ਼ਾਦੀ ਨੂੰ ਕਾਇਮ ਰੱਖਣ ਲਈ ਅੱਜ ਆਜ਼ਾਦੀ ਨਾਲ ਸੰਬੰਧਿਤ ਕੋਈ ਫੰਕਸ਼ਨ ਹੋਵੇ, ਉਹ 'ਚ ਪੰਜਾਬ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਇਹ ਮਾੜੀ ਨੀਅਤ ਦਾ ਨਤੀਜਾ ਹੈ, ਮਾੜੀ ਸੋਚ ਦਾ ਨਤੀਜਾ ਹੈ। ਐਦਾਂ ਪੰਜਾਬ ਨੂੰ ਤੁਸੀਂ ਮਨਫੀ ਕਰ ਦੋਗੇ ਕਿ ਪੰਜਾਬ ਦੀ ਝਾਕੀ ਹੈ ਨਹੀਂ? ਪੰਜਾਬ ਕੋਲ ਤਾਂ ਘਰ ਘਰ, ਪਿੰਡ ਪਿੰਡ ਵਿਰਸਾ ਪਿਆ। ਮੈਂ ਤਾਂ ਕਹਿੰਦਾ ਪੰਜਾਬ ਦੇ ਇੱਕ ਇੱਕ ਪਿੰਡ ਦੀ ਝਾਕੀ ਹੋਣੀ ਚਾਹੀਦੀ ਹੈ। ਨਹੀਂ, ਹਨੇਰਿਆਂ ਨਾਲ ਹੈ, ਹਵਾ ਤਾਂ ਬੇਵਜ੍ਹਾ ਹੀ ਮੇਰੇ ਖਿਲਾਫ ਹੈ। ਬੋਲੀ ਜਾਣ ਦੋ, ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਗਣਤੰਤਰ ਦਿਵਸ ਦੀਆਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।